ਲਵਾਂਗਾ। ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਬੜੀ ਮਹੱਤਵਪੂਰਨ ਮੀਟਿੰਗ ਹੈ ਔਰ ਆਉਣ ਵਾਲੇ ਸਮੇਂ 'ਚ ਆਪਾਂ ਇਸੇ ਤਰ੍ਹਾਂ ਆਪਾਂ ਮੀਟਿੰਗਾਂ ਹਰ ਮਹੀਨੇ ਜਾਂ 2 ਮਹੀਨਿਆਂ ਬਾਅਦ ਕਰਦੇ ਰਵਾਂਗੇ। ਇੱਕ ਤਾਂ ਮੇਰੀ ਬੇਨਤੀ ਹੈ ਤੁਹਾਨੂੰ ਕਿ ਜਿਹੜੀਆਂ 7 ਸੀਟਾਂ ਅਸੀਂ ਜਿੱਤੇ, ਜਿਹਦੇ 'ਚ ਤੁਸੀਂ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ ਨੂੰ ਵੀ ਜਿਤਾਇਆ, ਮੈਨੂੰ ਲੁਧਿਆਣੇ ਦੇ ਲੋਕਾਂ ਨੇ ਜਿਤਾਇਆ, ਇਹ ਸਾਡੇ ਲੀਡਰਾਂ ਦੀ ਜਿੱਤ ਨਹੀਂ ਹੈ ਔਰ ਇਹ ਰਾਜੇ ਵੜਿੰਗ ਦੀ ਜਿੱਤ ਨਹੀਂ ਹੈ ਜਾਂ ਪ੍ਰਤਾਪ ਸਿੰਘ ਬਾਜਵੇ ਦੀ ਜਿੱਤ ਨਹੀਂ ਹੈ। ਇਹ ਕਾਂਗਰਸ ਦੇ ਸਮੁੱਚੇ ਵਰਕਰ ਜਿਹੜਾ ਪਿਆਰ ਕਰਦਾ ਸੀ ਕਾਂਗਰਸ ਪਾਰਟੀ ਨੂੰ, ਉਹ ਦੁਬਾਰੇ ਜਿਹੜਾ ਨਿਰਾਸ਼ ਤੇ ਹਤਾਸ਼ ਸੀਗਾ ਅਮਰਿੰਦਰ ਸਿੰਘ ਦੀ ਸਰਕਾਰ, ਉਹ ਦੁਬਾਰੇ ਕਿਤੇ ਨਾ ਕਿਤੇ ਉਹਨਾਂ ਨੂੰ ਸਨਮਾਨ ਥੋੜਾ ਥੋੜਾ ਦੇਣਾ ਸ਼ੁਰੂ ਕੀਤਾ ਸਾਰੇ ਸਾਡੇ ਲੀਡਰ ਸਾਹਿਬਾਨਾਂ ਨੇ, ਤੇ ਉਹ ਦੁਬਾਰੇ ਉੱਠ ਖੜਾ ਹੋਇਆ। ਡਾਲਵੀ ਸਾਹਿਬ, ये जीत कोई प्रदेश अध्यक्ष ने जताई हुई जीत नहीं है या सीएलपी लीडर ने जताई हुई जीत नहीं है, ये आम वर्करों की जीत थी। उन लोगों ने ये सारे के सारे मेंबर ऑफ पार्लियामेंट जिताने का काम किया। ਮਹਿਲਾ ਕਾਂਗਰਸ ਦੀ ਸਾਡੀ ਪ੍ਰਧਾਨ, ਉਹ ਵੀ ਇੱਥੇ ਉਪਸਥਿਤ ਨੇ। ਮੇਰੇ ਕਹਿਣ ਤੋਂ ਭਾਵ ਕਿ ਇਹਦਾ ਸਿਹਰਾ ਸਾਨੂੰ ਨਹੀਂ ਜਾਂਦਾ, ਇਹ ਤੁਹਾਨੂੰ ਜਾਂਦਾ ਹੈ। ਤੇ ਠੀਕ ਮੇਰੇ ਤੋਂ ਪਹਿਲਾਂ ਬੋਲ ਰਹੇ ਸੀ, ਮੈਂ ਨਾਮ ਪੁੱਛਿਆ, ਕੋਈ ਜਾਣਦਾ ਨਹੀਂ ਸੀਗਾ ਅੰਕਲ ਸਾਡੇ। ਵਰਕਰਾਂ ਦਾ ਮਾਨ ਸਨਮਾਨ ਬੜਾ ਜ਼ਰੂਰੀ ਹੈ ਔਰ ਮੇਰੀ ਬੇਨਤੀ ਹੈ, ਜਿਹੜੇ ਰਜਵਾੜੇ ਸ਼ਾਹੀ ਲੋਕ ਸਨ, ਜਿਨ੍ਹਾਂ ਨੂੰ ਪਤਾ ਨਹੀਂ ਸੀਗਾ ਵੀ ਕਿਸ ਤਰ੍ਹਾਂ ਜਲੰਧਰ ਤੋਂ ਚੱਲ ਕੇ ਵਿਅਕਤੀ ਚੰਡੀਗੜ੍ਹ ਜਾਂਦਾ ਹੈ, ਜਿਨ੍ਹਾਂ ਨੂੰ ਇਹ ਨਹੀਂ ਪਤਾ ਸੀ ਵੀ ਚੰਡੀਗੜ੍ਹੋਂ ਦਿੱਲੀ ਜਾਂਦਾ ਤੇ ਸਾਡੇ ਮੰਤਰੀਆਂ ਦੇ ਬਾਹਰ ਚੱਕਰ ਕਿਵੇਂ ਲਾਉਂਦਾ ਹੈ, ਉਹ ਸਾਰੇ ਲੋਕ ਚਲੇ ਗਏ ਜਿਨ੍ਹਾਂ ਨੇ ਵਰਕਰਾਂ ਦਾ ਮਾਨ ਸਨਮਾਨ ਨਹੀਂ ਕਰਦੇ ਸਨ। ਹੁਣ ਤਕਰੀਬਨ ਜਿਹੜਾ ਬ੍ਰਾਂਡ ਰਹਿ ਗਿਆ ਕਾਂਗਰਸ ਪਾਰਟੀ ਕੋਲ, ਯਾਨੀ ਕਿ ਜਿਹੜੇ ਸੋ ਕਾਲ ਲੀਡਰ ਹੈਗੇ ਆ, ਕਿਤੇ ਨਾ ਕਿਤੇ ਕੋਈ ਇੱਕ ਅੱਧੇ ਨੂੰ ਛੱਡ ਕੇ ਸਾਰੇ ਜ਼ਮੀਨ ਦੇ ਨਾਲ ਜੁੜੇ ਹੋਏ ਆ ਤੇ ਉਹ ਵਰਕਰ ਦਾ ਮਾਨ ਸਨਮਾਨ ਕਰਨਾ ਜਾਣਦੇ ਆ ਔਰ ਸਾਨੂੰ ਪਤਾ ਹੈ ਕਿ ਵਰਕਰ ਚਾਹੁੰਦਾ ਕੀ ਹੈ। ਜਲੰਧਰ ਦਾ ਵਰਕਰ ਇਹ ਚਾਹੁੰਦਾ ਕਿ ਜਦੋਂ ਸਰਕਾਰ ਬਣੇ, ਇੱਕ ਉਦਾਹਰਣ ਹੈ ਕਿ ਅਸੀਂ ਕਮਿਸ਼ਨਰ ਪੁਲਿਸ ਨੂੰ ਮਿਲਣ ਜਾਈਏ, ਡੀਸੀ ਨੂੰ ਮਿਲਣ ਜਾਈਏ ਤੇ ਗੇਟ ਸਾਡਾ ਖੁੱਲਾ ਹੋਵੇ, 5 ਮਿੰਟਾਂ 'ਚ ਅਸੀਂ ਡੀਸੀ ਕੋਲੇ, ਕਮਿਸ਼ਨਰ ਕੋਲੇ ਬੈਠੇ ਹੋਈਏ, ਸਾਨੂੰ ਚਾਹ ਪੁੱਛੇ ਤੇ ਸਾਡਾ ਸਨਮਾਨ ਕਰੇ। ਅਗਰ ਕੰਮ ਹੋਇਆ ਕਰਨ ਵਾਲਾ ਤਾਂ ਜ਼ਰੂਰ ਕਰਨ, ਜੇ ਕੋਈ 19 21 ਹੋਵੇ, ਲੇਕਿਨ ਸਨਮਾਨ ਦੇ ਵਿੱਚ ਕਿਸੇ ਵਰਕਰ ਦੇ ਕਮੀ ਨਾ ਹੋਵੇ। ਇਹ ਸਾਰੇ ਅਸੀਂ ਜਾਣਦੇ ਔਰ ਕਰਾਵਾਂਗੇ।
ਚੰਡੀਗੜ੍ਹ ਅਸੀਂ ਤੁਹਾਨੂੰ ਸੈਕਟਰੀਏਟ ਤੇ ਉੱਥੇ ਪਾਸ ਨਹੀਂ ਬਣਾ ਕੇ ਦੇ ਸਕਦੇ। ਤੁਹਾਡਾ ਕਾਰਡ ਬਣਿਆ ਹੋਣਾ ਚਾਹੀਦਾ ਵੀ ਇਹ ਸਾਡਾ ਵਰਕਰ ਹੈ ਤੇ ਸੀਐਮਓ ਦੀ ਮੋਹਰ ਲੱਗੀ ਹੋਣੀ ਚਾਹੀਦੀ ਹੈ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣੇ, ਤੇ ਜਿਹੜਾ ਵਿਅਕਤੀ ਜਾਵੇ ਉਹ ਕੋਲ ਇੱਕ ਕਾਰਡ ਹੋਵੇ, 18 ਦੇ ਅੰਦਰ ਉਹਦਾ ਪਾਸ ਦੀ ਉਹਨੂੰ ਲੋੜ ਨਾ ਹੋਵੇ। ਇੱਕ ਐਮਐਲਏ ਸਾਹਿਬ 100-100 ਆਪਦੇ ਹਲਕੇ ਦੇ ਵਿੱਚੋਂ ਪਾਸ ਦੇ ਸਕਦਾ ਹੋਵੇ, ਤਾਂ ਜੋ ਆਪਦੇ ਚੰਗੇ ਵਰਕਰਾਂ ਨੂੰ ਪਾਸ ਦੇਣ ਤੇ ਉਹ ਜਾ ਕੇ ਕਿਸੇ ਵੀ ਮੰਤਰੀ ਕੋਲੇ ਸੈਕਟਰੀਏਟ ਦੇ ਵਿੱਚ ਉੱਥੇ ਕੰਮ ਕਰਾ ਸਕਣ। ਸਾਨੂੰ ਮਾਨ ਸਨਮਾਨ ਕਰਾਉਣਾ ਵੀ ਆਉਂਦਾ ਤੇ ਕਰਨਾ ਵੀ ਆਉਂਦਾ। ਇਸ ਗੱਲ ਦੀ ਬਿਲਕੁਲ ਚਿੰਤਾ ਨਾ ਕਰੋ। ਔਰ ਸਾਰੇ ਲੀਡਰ ਜਿਹੜੇ ਬੈਠੇ ਨੇ, ਇਹ ਉਸੇ ਜ਼ਮੀਨ ਨਾਲ ਜੁੜੇ ਹੋਏ ਨੇ। ਹੁਣ ਗੱਲ ਇਹ ਆ ਗਈ ਮਿੱਤਰੋ, 3 ਸਾਲ ਆਪਣੇ ਟੱਪ ਗਏ ਤੇ 2 ਸਾਲ ਰਹਿ ਗਏ। ਗੱਲ ਚਰਚਾ ਚੱਲ ਪਈ ਹੈ ਵੀ ਕਾਂਗਰਸ ਆ ਸਕਦੀ। ਇਹ ਇਕੱਲੀ ਚਰਚਾ ਨਾ ਰਵੇ, ਇਹ ਵਾਸਤਵ ਰੂਪ ਦੇ ਵਿੱਚ ਅਸੀਂ ਇਹਦੇ ਤੇ ਪਹਿਰਾ ਦੇਣਾ ਹੈ, ਜਿਹੜਾ ਕਿ ਅਸੀਂ ਦੇ ਨਹੀਂ ਰਹੇ। ਬਲਾਕਾਂ ਦੇ ਪ੍ਰਧਾਨ ਤਸੱਲੀ ਬਖਸ਼ ਅਜੇ ਕੰਮ ਨਹੀਂ ਹੋ ਰਿਹਾ। ਜ਼ਿਲ੍ਹਾ ਪ੍ਰਧਾਨ 50 ਪੈਸੇ ਅਸੀਂ ਕੰਮ ਕਰ ਰਹੇ ਹਾਂ, ਪੰਜਾਬ ਦਾ ਪ੍ਰਧਾਨ 50 ਪੈਸੇ ਕੰਮ ਕਰ ਰਿਹਾ, ਹਜੇ 100% ਕੰਮ ਨਹੀਂ ਕਰ ਰਿਹਾ, ਕਿਉਂਕਿ ਸਮਾਂ ਕਾਫੀ ਸੀਗਾ। ਸਾਨੂੰ ਸਾਰਿਆਂ ਨੂੰ ਹੁਣ 100% ਤੇ ਆਉਣਾ ਪੈਣਾ ਜੇ ਸਰਕਾਰ ਬਣਾਉਣੀ ਹੈ, ਤੇ ਨਹੀਂ ਤਾਂ ਹਰਿਆਣਾ ਤੇ ਹੋਰ ਬੜੀਆਂ ਐਗਜ਼ਾਮਪਲਸ ਨੇ। 100% ਮਤਲਬ ਮਹੀਨੇ ਚੋਂ 25 ਦਿਨ ਕੰਮ ਕਰਨਾ ਪੈਣਾ ਮਿੱਤਰੋ ਤੁਹਾਨੂੰ। ਇਹ ਨਹੀਂ ਬਲਾਕ ਵਾਲੇ ਨੇ ਮੀਟਿੰਗ ਨਹੀਂ ਲਈ, ਬੇਵਕੂਫ ਬਣਾਤਾ। ਹੁਣ ਬਲਾਕ ਪ੍ਰਧਾਨ ਸਾਰੇ ਨਹੀਂ, ਲੇਕਿਨ 25-30% ਕਿਉਂ ਭੋਸਲੇ ਸਾਹਿਬ ਮੀਟਿੰਗ ਨਹੀਂ ਕਰਦੇ? ਤੁਸੀਂ ਸਾਰੇ ਲਾਂਭੇ ਸਾਨੂੰ ਦੇਈ ਜਾਂਦੇ ਹੋ। ਬਲਾਕ ਪ੍ਰਧਾਨ ਦਾ ਕੰਮ ਕੀ ਹੈ? ਇੱਕ ਮਹੀਨੇ 'ਚ ਮੀਟਿੰਗ ਕਰਨ ਵਾਸਤੇ ਕਹਿ ਦਈਏ, ਉਹਦੇ ਪਿੱਸੂ ਪੈ ਜਾਂਦੇ ਆ। ਬਲਾਕ ਪ੍ਰਧਾਨ ਉਹਨੂੰ ਬਣਨਾ ਚਾਹੀਦਾ, ਨਹੀਂ ਉਹ ਛੱਡਦੇ, ਆਪਦੇ ਲੀਡਰ ਨੂੰ ਕਵੇ ਕਿਸੇ ਨੂੰ ਹੋਰ ਬਣਾ ਲਓ, ਕਿਉਂਕਿ ਤੁਹਾਨੂੰ ਬਣਾ ਵੀ ਦਿੰਦੇ ਆ ਲੀਡਰ ਤੇ ਉਹ ਤੋਂ ਬਾਅਦ ਬਦਲ ਵੀ ਨਹੀਂ ਸਕਦੇ, ਉਹ ਕਰਦਾ ਵੀ ਕੁਝ ਨਹੀਂ। ਬਲਾਕ ਪ੍ਰਧਾਨ ਦਾ ਕੰਮ ਹੈ ਕਿ ਉਹ ਘੱਟੋ ਘੱਟ 15 ਦਿਨ ਆਪਦੇ ਬਲਾਕ ਦੇ ਵਿੱਚ ਮੀਟਿੰਗਾਂ ਕਰੇ। ਇਹ ਨਹੀਂ ਵੀ ਇੱਕ ਮੀਟਿੰਗ ਕਰ ਲਈ, ਅਗਲੇ ਪਿੰਡ ਕਰੇ, ਅਗਲੇ ਵਾਰਡ 'ਚ ਕਰੇ, ਅਗਲੇ ਵਾਰਡ 'ਚ ਕਰੇ। ਉਹ ਐਮਐਲਏ ਨੂੰ ਉਡੀਕੀ ਜਾਂਦਾ। ਉਹ ਕਮੇਟੀ ਬਣਾਵੇ, ਉਹ ਬੂਥ ਕਮੇਟੀ ਅੱਜ ਬਣਾਵੇ, ਉਹ ਬੂਥ ਕਮੇਟੀ ਚੋਂ ਫਿਰ ਅੱਜ 20 ਦੀ ਬਣਾਊਗਾ, ਕੱਲ੍ਹ ਨੂੰ 10 ਕੱਢੇ ਜਿਹੜੇ ਕੰਮ ਨਹੀਂ ਕਰਦੇ, ਫੇਰ ਨਵੇਂ ਪਾਵੇ, ਫੇਰ ਕੱਢੇ, ਫੇਰ ਪੰਜ, ਫੇਰ ਵੀ ਪੱਕੇ ਬੰਦੇ ਥਿਆਉਣੇ, ਨਹੀਂ ਨਹੀਂ ਥਿਆਉਣੇ। ਇਹ ਬੂਥ ਪ੍ਰਧਾਨ ਦਾ, ਬਲਾਕ ਪ੍ਰਧਾਨ ਦਾ ਕੰਮ ਹੈ। ਲੇਕਿਨ ਬਲਾਕ ਪ੍ਰਧਾਨ ਐਮਐਲਏ ਸਿਰ ਸਿੱਟ ਦਿੰਦਾ, ਐਮਐਲਏ ਗਾਂਹ ਮੰਤਰੀ ਸਿੱਟ ਦਿੰਦਾ, ਮੰਤਰੀ ਗਾਂਹ ਪ੍ਰਧਾਨ ਤੇ ਸਿੱਟ ਦਿੰਦਾ। ਸਾਰਾ ਕੰਮ ਕਿਵੇਂ ਕਰੂਗਾ? ਸਾਰਾ ਕੰਮ ਖੜਗੇ ਸਾਹਿਬ ਨੇ ਤਾਂ ਨਹੀਂ ਆ ਕੇ ਕਰਨਾ।
ਜ਼ਿਲ੍ਹਾ ਪ੍ਰਧਾਨ ਬੜੀ ਮੁਸ਼ਕਲ ਨਾਲ ਅਸੀਂ ਇੱਕ ਮੀਟਿੰਗ, ਬਾਈ ਯਾਰ ਮੀਟਿੰਗ ਕਰ ਤਾਂ ਲਈ ਸੀ, ਜੇ ਸੱਦ ਲਈਏ, ਨਹੀਂ ਬਾਈ ਜੀ ਭੋਗ ਹੈ ਸਾਡੇ ਵਿਆਹ। ਵਿਆਹ ਤੇ ਭੋਗਾਂ ਵਾਲੇ ਨੇ ਵੋਟਾਂ ਨਹੀਂ ਪਾਉਣੀਆਂ ਮਿੱਤਰੋ, ਯਾਦ ਰੱਖਿਓ। ਜੇ ਤੁਹਾਨੂੰ ਭੋਗ ਤੇ ਵਿਆਹ ਵਾਲੇ ਵੋਟਾਂ ਪਾਉਂਦੇ ਹੁੰਦੇ ਤਾਂ ਹੁਣ ਨੂੰ ਤੁਸੀਂ ਭੋਗ ਤੇ ਵਿਆਹ ਇੰਨੇ ਅਟੈਂਡ ਕੀਤੇ ਆ, ਤੁਸੀਂ 50-50 ਹਜ਼ਾਰ ਵੋਟ ਤੁਸੀਂ ਜੇਬ 'ਚ ਪਾਈ ਫਿਰਦੇ। ਉਹਨਾਂ ਨੇ ਭੋਗ ਤੇ ਹਰੇਕ ਹੀ ਆਉਣਾ। ਮੈਂ ਨਹੀਂ ਕਹਿੰਦਾ ਭੋਗ ਤੇ ਜਾਣਾ ਨਹੀਂ, ਭੋਗ ਪ੍ਰਾਇਓਰਟੀ ਨਹੀਂ ਹੋਣਾ ਚਾਹੀਦਾ। ਮੈਨੂੰ ਤਾਂ ਰੋਜ਼ 12 ਭੋਗ ਹੈ, ਫਿਰ ਹੁਣ ਕੀ ਕਰਾਂ? ਮੀਟਿੰਗ ਤਾਂ ਕਰ ਹੀ ਨਹੀਂ ਸਕਦਾ। ਡੇਲੀ 12 ਵਿਆਹ ਹੈ, 24 ਪ੍ਰੋਗਰਾਮ ਹੈ, 5-7 ਜਗਰਾਤੇ, 8-9 ਟੂਰਨਾਮੈਂਟ ਹੈ। ਫਿਰ ਮੈਨੂੰ ਪੰਜਾਬ ਦਾ ਪ੍ਰਧਾਨ ਕਾਹਦੇ ਵਾਸਤੇ ਬਣਾਇਆ? ਬਿਲਕੁਲ ਭੋਗ ਅਟੈਂਡ ਕਰੋ, ਵਿਆਹ ਕਰੋ, ਲੇਕਿਨ ਮੀਟਿੰਗ ਦੇ ਅੱਜ ਮੀਟਿੰਗ ਛੱਡ ਕੇ ਨਹੀਂ, ਉਹਦੇ ਸ਼ਾਮ ਨੂੰ ਅੱਗੇ ਪਿੱਛੇ ਸ਼ਗਨ ਦੇ ਆਓ, ਦੁੱਖ ਦੇ ਸੁੱਖ ਤੇ ਜਾਓ। ਮੈਂ ਨਹੀਂ ਕਹਿੰਦਾ ਬੰਦ ਕਰ ਦਿਓ, ਲੇਕਿਨ ਜਿੱਦਾਂ ਮੀਟਿੰਗ ਹੁੰਦੀ ਹੈ ਸਾਡੇ ਬੰਦੇ ਕਹਿੰਦੇ ਬਾਈ ਜੀ ਅੱਜ ਤਾਂ ਵਿਆਹ ਬੜੇ ਹੈ ਜੀ। ਪਰ ਇਹ ਜੇ ਪੰਜਾਬ ਪ੍ਰਧਾਨ ਸਾਹਿਬ ਨੇ, ਜੇ ਰਾਹੁਲ ਗਾਂਧੀ ਸਾਹਿਬ ਨੇ ਤਾਂ ਕਹਿਣਗੇ ਛੱਡੇ ਆਉਣੇ ਵਿਆਹ, ਆ ਜਾਂਦੇ। ਮੇਰੀ ਇਹ ਬੇਨਤੀ ਹੈ ਕਿ ਪ੍ਰਾਇਓਰਟੀ ਸਾਨੂੰ ਕੰਮ ਨੂੰ ਦੇਣੀ ਪੈਣੀ ਹੈ ਤੇ ਜ਼ਿਲ੍ਹਾ ਪ੍ਰਧਾਨ ਘੱਟੋ ਘੱਟ ਹਰ ਬਲਾਕ ਦੇ ਵਿੱਚ ਦੋ ਦੋ ਵਾਰੀ ਜਾ ਕੇ ਮੀਟਿੰਗਾਂ ਲੈ ਕੇ ਆਵੇ, ਫੇਰ ਕੰਮ ਚੱਲਣਾ ਹੈ। ਜੇ ਜ਼ਿਲ੍ਹੇ ਪ੍ਰਧਾਨ ਨੇ ਫਾਰਮੈਲਿਟੀ ਸਿਰਫ ਇੱਕ ਵਾਰੀ ਮੀਟਿੰਗ ਕਰਤੀ ਤੇ ਉਸ ਤੋਂ ਬਾਅਦ ਪੁੱਛਿਆ ਹੀ ਨਹੀਂ, ਤੇ ਸਤਿ ਸ੍ਰੀ ਅਕਾਲ, ਉਹ ਆਪਦੇ ਹਲਕੇ 'ਚ ਤੁਰਿਆ ਫਿਰਦਾ। ਹੁਣ ਪੰਜਾਬ ਦਾ ਪ੍ਰਧਾਨ ਇਕੱਲੇ ਲੁਧਿਆਣੇ ਤੁਰਿਆ ਫਿਰੂਗਾ ਤੇ ਗਿੱਦੜਬਾਹੇ ਤੁਰਿਆ ਫਿਰੂਗਾ, ਫੇਰ ਕੰਮ ਕਿਵੇਂ ਚੱਲੂਗਾ ਜੀ? ਭੋਗ ਵਿਆਹ ਮੈਨੂੰ ਵੀ ਬਹੁਤ ਹੈ। 2 ਸਾਲ ਅਗਲੇ ਆਪਾਂ ਹੁਣ 3 ਸਾਲ ਹਜੇ ਵਿਹਲੇ ਸੀ, ਥੋੜਾ ਜਿਹਾ ਢਿੱਲੇ ਸੀ ਸਾਡੇ। ਤੁਸੀਂ ਬੜੇ ਕਾਬਲ ਹੋ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਆ, ਚਾਹੇ ਉਹ ਹਰਦੇਵ ਸਿੰਘ ਲਾਡੀ ਹੈ ਤੇ ਚਾਹੇ ਉਹ ਬੇਰੀ ਸਾਹਿਬ ਹੈ, ਇਹ ਕੋਈ ਪਿਤਾ ਪੁਰਖੀ ਕੰਮ ਹੈ ਨਹੀਂ। ਮਿਹਨਤ ਕਰਕੇ ਦੋਵੇਂ ਜਾਣੇ ਇੱਥੋਂ ਤੱਕ ਪਹੁੰਚੇ ਹੈ। ਇਹ ਗਾਂਹ ਵੀ ਮਿਹਨਤ ਆਪ ਚਲਾ ਕੇ ਕੰਮ ਚਲਾਇਆ। ਆ ਬਾਵਾ ਹੈਨਰੀ ਹੈ, ਮੈਂ ਦੂਜੀ ਵਾਰੀ ਲਗਾਤਾਰ ਜਿੱਤਣਾ ਜਲੰਧਰ, ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਦੇ ਕੰਮ ਤੇ ਰਹਿੰਦੇ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਔਰ ਮੈਂ ਭਾਰਤ ਜੋੜੋ ਯਾਤਰਾ ਵੇਲੇ ਬਾਬਾ ਹੈਨਰੀ ਦਾ ਜਲਵਾ ਵੀ ਵੇਖਿਆ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਾਨੂੰ ਥੋੜਾ ਜਿਹਾ ਸਪੀਡ ਤੇ ਮੈਨੂੰ ਘੱਟੋ ਘੱਟ 30 ਦਿਨਾਂ ਚੋਂ 40 ਦਿਨ ਕੰਮ ਕਰਨਾ ਪਊਗਾ, ਰਾਤ ਨੂੰ ਵੀ ਜਾਣਾ ਪਊਗਾ, ਕਿਤੇ ਜਾਣਾ ਪਿਆ, ਫੇਰ ਕਿਤੇ ਆਪਾਂ ਸਰਕਾਰ ਦੇ ਨੇੜੇ ਪਹੁੰਚਾਂਗੇ। ਇਹ ਭੁਲੇਖਾ ਨਹੀਂ ਕਰਨਾ।
ਸੋ ਇੱਕ ਤਾਂ ਹੁਣ ਗਾਂਹ ਤੋਂ ਇਹ ਗੌਰ ਫਰਮਾ ਲਓ, ਮਹੀਨੇ 'ਚ ਮੀਟਿੰਗਾਂ, ਹੁਣ ਡਲਵੀ ਸਾਹਿਬ ਤੇ ਇੱਕ ਹੋਰ ਇੰਚਾਰਜ ਆ, ਤਿੰਨ ਇੰਚਾਰਜ ਹੋ ਗਏ। ਇੱਕ ਮੁੱਖ ਮੰਤਰੀ ਸਾਹਿਬ ਤੋਂ ਬਘੇਲ ਸਾਹਿਬ ਉਹ ਹੋ ਗਏ ਤੇ ਦੂਜਾ ਅਲੋਕ ਸ਼ਰਮਾ ਜੀ, ਡਲਵੀ ਸਾਹਿਬ। ਇਹਨਾਂ ਕੋਲੇ ਐਡਾ ਕੁ ਪੰਜਾਬ ਹੈ, ਇਹਨਾਂ ਨੇ ਘੁੰਮਦੇ ਰਹਿਣਾ। ਮੈਂ ਤਾਂ ਚਲੋ ਸਾਰੀ ਲੈਂਦਾ ਸੀ ਕੰਮ। ਇਹਨਾਂ ਨੇ ਹੁਣ ਕਿਹਾ ਕਿ ਟੂਰ ਪ੍ਰੋਗਰਾਮ ਸਬਮਿਟ ਹੋਏਗਾ ਬਲਾਕ ਪ੍ਰਧਾਨ ਦਾ। 30 15 ਦਿਨਾਂ ਦਾ ਟੂਰ ਪ੍ਰੋਗਰਾਮ ਇੱਕ ਵਾਰੀ ਦੇਣਾ ਤੇ 15 ਦਿਨਾਂ ਦਾ ਫੇਰ ਦੇਣਾ ਵੀ ਮੈਂ ਇੱਥੇ ਇੱਥੇ ਜਾ ਰਿਹਾ ਤੇ ਆਹ ਕੰਮ ਕਰ ਰਿਹਾ। ਐਮਰਜੈਂਸੀ ਹੋ ਗਈ, ਤੁਸੀਂ ਉਸ ਡੇਟ ਨੂੰ ਨਹੀਂ ਗਏ, ਕੋਈ ਗੱਲ ਨਹੀਂ, ਬਾਅਦ ਚ ਆਪਦਾ ਕਹਿ ਦਿਓ ਜੀ ਮੈਂ 17 ਨੂੰ ਉੱਥੇ ਗਿਆ। ਤਾਂ ਜੋ ਕੋਈ ਇੰਚਾਰਜ ਤੁਹਾਡਾ, ਤੁਸੀਂ ਜ਼ਿਲ੍ਹੇ ਪ੍ਰਧਾਨ ਨੂੰ ਸਬਮਿਟ ਕਰਾਉਣਾ ਹੈ ਤੇ ਜ਼ਿਲ੍ਹਾ ਪ੍ਰਧਾਨ ਨੇ ਆਪਦਾ ਟੂਰ ਪ੍ਰੋਗਰਾਮ ਸਬਮਿਟ ਕਰਾਉਣਾ ਪੰਜਾਬ ਪ੍ਰਧਾਨ ਦੇ ਉੱਥੇ, ਤੇ ਪੰਜਾਬ ਪ੍ਰਧਾਨ ਨੇ ਆਪਦਾ ਟੂਰ ਪ੍ਰੋਗਰਾਮ ਤਿੰਨੇ ਇੰਚਾਰਜਾਂ ਨੂੰ ਭੇਜ ਦੇਣਾ ਹੈ, ਉਹਦੀ ਕਾਪੀ ਕਰਨੀ ਹੈ ਖੜਗੇ ਸਾਹਿਬ ਨੂੰ ਤੇ ਕੇਸੀ ਵੇਣੂਗੋਪਾਲ ਨੂੰ। ਇਹ ਇੱਕ ਨਵਾਂ ਨਿਯਮ ਬਣਾਇਆ ਹੈ, ਇਸ ਤੇ ਗਾਂਹ ਤੋਂ ਗੌਰ ਫਰਮਾਉਣੀ ਹੈ ਤਾਂ ਜੋ ਕਿਸੇ ਵੇਲੇ ਵੀ ਕਿਸੇ ਵਿਅਕਤੀ ਦਾ ਵੀ ਚੈੱਕ ਹੋ ਸਕਦਾ ਵੀ ਬੰਦਾ ਇਹ ਪ੍ਰੋਗਰਾਮ ਕਹੇ ਸੀ ਸਾਰਾ ਫਰਾਡ ਤਾਂ ਨਹੀਂ 15 ਦੇ 15 ਦਿਨ, 15 ਦਿਨਾਂ ਚੋਂ ਇਹ ਤਾਂ ਹੋ ਸਕਦਾ ਵੀ 10 11 ਦਿਨ ਲਾਤੇ ਤੇ 3-4 ਦਿਨ ਉਹਨੂੰ ਕੰਮ ਪੈ ਗਿਆ। ਇਹ ਬੇਰੀ ਸਾਹਿਬ ਹੁਣ ਇਸ ਤਰ੍ਹਾਂ ਦੀ ਮੰਗ ਹੈ ਖੜਗੇ ਸਾਹਿਬ ਦੀ। ਕੱਲ ਖੜਗੇ ਸਾਹਿਬ ਦਾ ਬਿਆਨ ਲੱਗਿਆ ਅਖਬਾਰਾਂ 'ਚ, ਜਿਹੜਾ ਵਿਅਕਤੀ ਨਾਨ ਪਰਫਾਰਮਰ ਹੋਇਆ ਸਟੇਟ, ਚਾਹੇ ਉਹ ਸਟੇਟ ਦਾ ਇੰਚਾਰਜ ਹੈ, ਉਹ ਜ਼ਿੰਮੇਵਾਰੀ ਉਹਦੀ ਹੋਏਗੀ। ਇਹਦਾ ਮਤਲਬ ਪੰਜਾਬ 'ਚ ਜੇ ਨਾਨ ਪਰਫਾਰਮੈਂਸ ਹੋ ਗਈ ਤਾਂ ਤਿੰਨੇ ਪ੍ਰਭਾਰੀ ਤੇ ਰਾਜਾ ਵੜਿੰਗ ਤਾਂ ਗਏ। ਸੋ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਮੈਂ ਤਾਂ ਮਾੜਾ ਮੋਟਾ ਜੇ ਪਰਫਾਰਮ ਵੀ ਕਰ ਗਿਆ, ਮੇਰੇ ਤਾਂ ਪਹਿਲਾਂ ਹੀ ਹਾਂ ਨਹੀਂ, ਮੇਰੇ ਕਹਿਣ ਦਾ ਮਤਲਬ 7 ਸੀਟਾਂ ਜਿੱਤ ਗਏ, ਪਹਿਲੀ ਵਾਰੀ ਪੰਚਾਇਤਾਂ ਅੱਧੀਆਂ ਜਿੱਤ ਗਏ, ਪਹਿਲੀ ਵਾਰੀ ਕਾਰਪੋਰੇਸ਼ਨ 'ਚ ਗੱਲ ਬਣੀ ਹੈ। ਨਹੀਂ ਜਿਹਦੀ ਸਰਕਾਰ ਹੁੰਦੀ ਸੀ ਕਾਰਪੋਰੇਸ਼ਨ, ਉਹ ਸਰਕਾਰਾਂ ਬਣਾ ਜਾਂਦੀਆਂ ਸੀ, ਚਾਹੇ ਅਕਾਲੀਆਂ ਦੀਆਂ ਰਹੀਆਂ ਤੇ ਅਕਾਲੀਆਂ ਦੀਆਂ ਕਾਰਪੋਰੇਸ਼ਨਾਂ ਪਾਈਆਂ। ਇਸ ਵਾਰੀ ਦੋਵਾਂ ਥਾਂ ਤੇ ਸਾਡੀ ਮੈਜੋਰਿਟੀ, ਦੋਵਾਂ ਤੇ ਉਹਨਾਂ ਤੋਂ ਮੈਜੋਰਿਟੀ ਲਿਆਂਦੀ ਨਹੀਂ ਗਈ, ਉਹ ਵੀ ਮੈਜੋਰਿਟੀ ਤੋਂ ਥੱਲੇ ਰਹੇ, ਚਾਹੇ ਜਲੰਧਰ ਸੀ ਚਾਹੇ ਲੁਧਿਆਣਾ ਸੀ, ਪੂਰਾ ਫਿਗਰ ਨਹੀਂ ਹੋਈ। ਤੇ ਪਟਿਆਲੇ ਮਾਂ ਦੇ ਸ਼ੇਰਾਂ ਨੇ 40 ਬੰਦਿਆਂ ਦੇ ਕਾਗਜ਼ ਰੱਦ ਕਰਕੇ ਬਣਾਈ। ਇਹਦਾ ਮਤਲਬ ਅਰਬਨ ਵੋਟਰ ਵੀ ਤੁਹਾਡੇ ਅੰਨੀ ਮੁੜਿਆ, ਬੀਜੇਪੀ ਅੰਨੀ ਨਹੀਂ ਮੁੜਿਆ। ਤੁਹਾਨੂੰ ਲੱਗਦਾ ਸੀ ਸ਼ਹਿਰੀ ਇੱਧਰ ਨੂੰ ਹੋ ਗਿਆ, ਪਾਰਲੀਮੈਂਟ ਦੇ ਵਿੱਚ ਸ਼ਹਿਰੀ ਗਿਆ ਉੱਧਰ ਨੂੰ, ਲੇਕਿਨ ਸ਼ਹਿਰੀ ਫੇਰ ਵਾਪਸ ਮੁੜਿਆ ਇਹਨਾਂ ਕਾਰਪੋਰੇਸ਼ਨ। 31 ਸੀਟਾਂ ਅਸੀਂ ਲੁਧਿਆਣੇ ਜਿੱਤੇ, ਮੈਂ 5 ਹਲਕੇ ਘਟ ਗਿਆ ਸ਼ਹਿਰ 'ਚ, ਲੇਕਿਨ ਇਸ ਵਾਰੀ ਉਹ 20 ਜਿੱਤੇ, ਅਸੀਂ 31 ਜਿੱਤੇ। ਇਹਦਾ ਮਤਲਬ ਹਿੰਦੂ ਜਿਹੜਾ ਅਰਬਨ ਵੋਟਰ ਸੀ ਉਹ ਵੀ ਸਾਨੂੰ। ਗੱਲਾਂ ਬਹੁਤ ਹੈ ਕਰਨ ਨੂੰ, ਡਿਸਪਲਿਨ ਦੀ ਗੱਲ। ਮੇਰੀ ਇਹ ਕੁਰਸੀ ਪੱਕੀ ਨਹੀਂ ਹੈ, ਇਹ ਰਾਹੁਲ ਗਾਂਧੀ ਦੀ ਤੇ ਕਾਂਗਰਸ ਪਾਰਟੀ ਦੀ ਅਮਾਨਤ ਹੈ। ਇੱਥੇ ਬੜੇ ਪ੍ਰਧਾਨ ਆਏ ਤੇ ਬੜੇ ਚਲੇ ਗਏ, ਇਹ ਰਾਜਾ ਵੜਿੰਗ ਵੀ ਜਾ ਸਕਦਾ, ਲੇਕਿਨ ਜਿੰਨਾ ਚਿਰ ਹੈਗੇ ਆ ਓਨਾ ਚਿਰ ਧੜੱਲੇ ਦੇ ਨਾਲ ਕੰਮ ਕਰਨਾ ਹੈ। ਤੇ ਹੋ ਸਕਦਾ ਮੈਂ ਜਾਵਾਂ ਵੀ ਨਾ, ਇਹ ਜ਼ਰੂਰੀ ਨਹੀਂ ਹੈ, ਤੇ ਹੋ ਸਕਦਾ ਕੱਲ੍ਹ ਨੂੰ ਹੀ ਬਦਲ ਜਾਵਾਂ, ਭਲਾ ਇੱਕ ਮਿੰਟ, ਪਰ ਅਸੀਂ ਕੰਮ ਕਰਨਾ ਹੈ। ਡਿਸਪਲਿਨ ਦੀ ਕਿੰਨੀ ਵੱਡੀ ਗੱਲ ਹੈ। ਜਿਹੜਾ ਸਭ ਤੋਂ ਇਨਡਿਸਪਲਿਨ ਬੰਦਾ ਹੈ ਪਾਰਟੀ 'ਚ, ਉਹ ਸਭ ਤੋਂ ਵੱਧ ਟੈਲੀਵਿਜ਼ਨ ਤੇ ਬੋਲਦਾ ਹੈ। ਜਿਨ੍ਹਾਂ ਲੋਕਾਂ ਨੇ ਪਾਰਟੀ ਦੇ ਲੀਡਰਾਂ ਦੇ ਖਿਲਾਫ, ਕੈਂਡੀਡੇਟਾਂ ਦੇ ਖਿਲਾਫ ਲੀਡਰ ਲੜਾਏ ਹੋਣ, ਉਹ ਡਿਸਪਲਿਨ ਦੀ ਲੋਕ ਗੱਲ ਕਰਦੇ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਚਾਹੇ ਛੋਟੇ ਲੈਵਲ ਤੇ ਚਾਹੇ ਵੱਡੇ ਲੈਵਲ ਤੇ, ਉਦਾਹਰਣ ਦੇਣੀ ਚਾਹੁੰਦਾ, ਸੁਖਪਾਲ ਸਿੰਘ ਖਹਿਰਾ ਦਾ ਨਾਮ ਸਾਰੇ ਜਾਣਦੇ ਹੋ। ਸੁਖਪਾਲ ਸਿੰਘ ਖਹਿਰਾ ਸੀਐਲਪੀ ਦਾ ਲੀਡਰ ਸੀ, ਆਮ ਆਦਮੀ ਪਾਰਟੀ ਦਾ, ਤੇ ਜਦੋਂ ਬੋਲਦਾ ਸੀ ਉਹ ਕਟਾਕੇ ਕੱਢ ਦਿੰਦਾ ਸੀਗਾ ਸਾਹਮਣੇ। ਅਸੀਂ ਕਹਿੰਦੇ ਸੀ ਹੁਣ ਸੁਖਪਾਲ ਖਹਿਰਾ ਬੋਲੂਗਾ। ਸਰਕਾਰ ਚ ਅਸੀਂ ਸੀ, ਆਪੋਜੀਸ਼ਨ ਦਾ ਲੀਡਰ ਸੀ। ਉਹਨੇ ਇੱਕ ਵਾਰੀ ਕੇਜਰੀਵਾਲ ਸਾਹਿਬ ਦੀ ਗੱਲ ਤੇ, ਗੱਲ ਵੀ ਜਾਇਜ਼ ਸੀ, ਉਹਨੇ ਵਿਕਰਮ ਮਜੀਠੀਏ ਤੋਂ ਮਾਫੀ ਮੰਗ ਲਈ ਅਖਬਾਰਾਂ 'ਚ। ਮੰਗ ਲਈ ਇਸ ਕਰਕੇ ਵੀ ਮੈਨੂੰ ਰੋਜ਼ ਤਰੀਕਾਂ ਤੇ ਭੁਗਤਣਾ ਪੈਂਦਾ ਹੈ ਤੇ ਮੈਂ ਉਹਨੂੰ ਗਲਤ ਮਲਤ ਕਹਿਤਾ ਤੇ ਮੈਂ ਉਹਦੇ ਖਿਲਾਫ ਕੇਸ ਪਾਇਆ ਸੀ ਤੇ ਮੈਂ ਯਾਰ ਮਾਫੀ ਮੰਗਦਾ ਤੇ ਮੇਰਾ ਖਹਿੜਾ ਛੱਡੋ, ਮੈਂ ਆਪਦੇ ਕੰਮ ਤੇ ਲੱਗਾ। ਮੈਨੂੰ ਲੱਗਦਾ, ਮੈਨੂੰ ਕਿਹੜਾ ਕੇਜਰੀਵਾਲ ਸਾਹਿਬ ਨੇ ਦੱਸਿਆ। ਸੁਖਪਾਲ ਖਹਿਰੇ ਨੇ ਕਹਿਤਾ ਵੀ ਇਹ ਗੱਲ ਨਹੀਂ ਕਰਨੀ ਚਾਹੀਦੀ ਸੀ ਕੇਜਰੀਵਾਲ ਸਾਹਿਬ ਨੂੰ। ਗੱਲ ਤਾਂ ਸੱਚੀ ਸੀ, ਕੋਈ ਮਾੜੀ ਗੱਲ ਤਾਂ ਨਹੀਂ ਕੀਤੀ। ਪਰ ਸੁਖਪਾਲ ਸਿੰਘ ਖਹਿਰੇ ਨੂੰ 15 ਦਿਨਾਂ ਬਾਅਦ, ਤੇ ਸੁਖਪਾਲ ਸਿੰਘ ਖਹਿਰਾ ਆਪਦੇ ਨਾਲ 18 ਐਮਐਲਏ ਚੋਂ ਕਿ 19 ਚੋਂ 5 ਐਮਐਲਏ ਲੈ ਕੇ ਚਲਾ ਗਿਆ, ਜਿਹਦੇ ਚ ਕਮਾਲੂ ਸਾਹਿਬ ਵਰਗੇ ਸਨ। ਕਿੰਨੇ? 5। ਤੇ ਉਹਨਾਂ ਦੀ ਥਾਂ ਤੇ ਚੀਮਾ ਸਾਹਿਬ ਬਣਾ ਦਿੱਤੇ, ਚੀਮਾ, ਹਰਪਾਲ ਚੀਮਾ, ਫਾਈਨਾਂਸ ਮਿਨਿਸਟਰ ਪੰਜਾਬ। ਤੇ ਜਦੋਂ ਹਰਪਾਲ ਚੀਮਾ ਆਇਆ ਕਰੇ, ਐਮਪੀ ਸਾਹਿਬ ਤੁਸੀਂ ਸੀਗੇ, ਤੇ ਮੈਂ ਸੋਚਿਆ ਵੀ ਕੇਜਰੀਵਾਲ ਸਾਹਿਬ ਨੇ ਬੇੜਾ ਹੀ ਬਹਾਤਾ ਝਾੜੂ ਪਾਰਟੀ ਦਾ, ਕਿ ਯਾਰ ਕਿਆ ਹੋ ਜਾ ਬੰਦਾ ਇਹ, ਇਹਨੇ ਉਸ ਬੰਦੇ ਨੂੰ ਲਾਹ ਕੇ ਤੇ ਜਮਾ ਮਾਤਾ ਦਾ ਵਾਲ ਬਣਾਤਾ।
ਨਹੀਂ, ਅਲਟੀਮੇਟਲੀ ਤੁਸੀਂ ਦੱਸੋ ਮੈਂ ਗਲਤ ਕਰ ਰਿਹਾ? ਇਹ ਮੇਰੀ ਸੋਚ ਸੀ ਯਾਰ, ਇਹ ਕੀ ਕਰਤਾ ਯਾਰ ਵੀ ਹੁਣ ਚੀਮਾ ਸਾਹਿਬ ਤੋਂ ਤਾਂ ਗੱਲ ਬਣਦੀ ਨਹੀਂ ਵਿਚਾਰੇ ਤੋਂ। ਅੱਛਾ ਸੁਣੋ, ਮੈਂ ਉਹਦਾ ਨਤੀਜਾ ਇਹ ਹੋਇਆ, ਸੁਣੋ ਡਿਸਪਲਿਨ ਦਾ, ਡੰਡੇ ਦਾ, ਕਿ ਉਹ 92 ਸੀਟਾਂ ਉਹਨਾਂ ਨੇ ਪਰਵਾਹ ਨਹੀਂ ਕੀਤੀ, 5 ਐਮਐਲਏ ਵੀ ਗਏ, ਪਰ ਉਹ 92 ਸੀਟਾਂ ਨਾਲ ਵਾਪਸ ਆਏ, ਚੂੰ ਨਹੀਂ ਕਰਨ ਦਿੱਤੀ ਕਿਸੇ ਨੂੰ, ਚੂੰ ਨਹੀਂ। ਸਾਡੇ ਜਿਹੜਾ ਮਰਜ਼ੀ ਲਿਆਓ ਪੌਡਕਾਸਟ ਹੀ ਇੱਕ ਤਾਂ ਇੰਨੇ ਹੋਏ ਪਏ ਆ, ਪੱਤਰਕਾਰ ਲਈ ਫਿਰਦੇ ਆ, ਜਿਹਦੇ ਮਰਜ਼ੀ ਅੱਗੇ ਮੂੰਹ ਦੇ ਲਾ ਦਿੰਦੇ ਆ, ਉਹ ਦੱਬੀ ਤੁਰਿਆ ਹੁੰਦਾ। ਦੱਸੋ 92 ਸੀਟਾਂ ਆਈਆਂ ਕਿ ਨਹੀਂ ਆਈਆਂ? ਬੋਲੋ। ਮਾਫੀ ਮੰਗਣ ਤੋਂ ਬਾਅਦ ਤੇ ਸੁਖਪਾਲ ਸਿੰਘ ਖਹਿਰਾ ਜੀ ਨੂੰ ਲਾਹੁਣ ਤੋਂ ਬਾਅਦ। ਸੋ ਮੇਰੇ ਕਹਿਣ ਦਾ ਮਤਲਬ, ਜਿਸ ਪਰਿਵਾਰ ਜਿਸ ਘਰੇ ਡਿਸਪਲਿਨ ਨਹੀਂ, ਉਹ ਪਰਿਵਾਰ ਨਹੀਂ ਵੱਧ ਫੁੱਲ ਸਕਦਾ। ਪਾਰਟੀ ਨੇ ਤਾਂ ਵਧਣਾ ਕੀ ਹੈ? ਪ੍ਰਧਾਨ ਬਣਨ ਦੀ ਇੱਛਾ ਹਰ ਵਿਅਕਤੀ ਦੀ ਹੋ ਸਕਦੀ ਹੈ, ਕਿਉਂ ਨਹੀਂ ਹੋ ਸਕਦੀ ਬਈ? ਰਾਜਾ ਵੜਿੰਗ ਦਾ ਕੋਈ ਸੁੱਖ ਹੈ? ਆ ਸਾਰੇ ਲੀਡਰਾਂ ਦੀ ਇੱਛਾ ਹੋ ਸਕਦੀ ਹੈ ਪ੍ਰਧਾਨ ਬਣਨ ਦੀ, ਕੋਈ ਇਤਰਾਜ਼ ਨਹੀਂ ਹੈ, ਲੇਕਿਨ ਟੈਲੀਵਿਜ਼ਨ ਤੇ ਜਾਏਗੀ, ਅਖਬਾਰ 'ਚ ਜਾਏਗਾ। ਕਿ ਗਲਤ ਗੱਲ ਹੈ ਮੇਰੀ? ਦੱਸੋ। ਅਸੀਂ ਸਾਰਿਆਂ ਦੀ ਇੱਛਾ ਹੋ ਸਕਦੀ ਹੈ, ਥੱਲੇ ਬੈਠੇ ਖਹਿਰਾ ਸਾਹਿਬ ਦੀ ਹੋ ਸਕਦੀ ਹੈ, ਯਾਰ ਸਾਰੀ ਉਮਰ ਲਾਤੀ ਇਹਨਾਂ ਨੇ ਪਾਰਟੀ ਦੇ ਵਿੱਚ, ਵੀ ਮੈਂ ਵੀ ਪ੍ਰਧਾਨ ਦੀ ਟਰਾਈ ਕਰਾਂ, ਕੀ ਗੱਲ ਹੈ? ਹੈਲਦੀ ਕੰਪੀਟੀਸ਼ਨ ਹੈ, ਹੋਣਾ ਚਾਹੀਦਾ। ਸੋ ਦੂਜੀ ਗੱਲ, ਉਹ ਜਿਹੜਾ ਇੱਕ ਸਾਥੀ ਕਹਿੰਦੇ ਸੀ ਮੁੱਖ ਮੰਤਰੀ ਨਹੀਂ ਅਨਾਉਂਸ ਹੋਣਾ ਚਾਹੀਦਾ ਕੋਈ, ਹੁਣ ਮੁੱਖ ਮੰਤਰੀ ਕਾਂਗਰਸ ਪਾਰਟੀ ਅਨਾਉਂਸ ਨਹੀਂ ਕਰਦੀ ਕਿਸੇ ਨੂੰ। ਹੁਣ ਜਿਹੜੀਆਂ ਵੀ ਇਹ ਤੋਂ ਪਹਿਲਾਂ ਸਰਕਾਰਾਂ ਬਣੀਆਂ, ਉਹ ਕਿਸੇ ਨੂੰ ਮੁੱਖ ਮੰਤਰੀ, ਔਰ ਮੈਂ ਇਸ ਦੌਰ 'ਚ ਨਹੀਂ ਹਾਂ, ਨਾ ਹੀ ਬਣਨਾ ਚਾਹੁੰਦਾ। ਮੇਰੇ ਕਹਿਣ ਦਾ ਮਤਲਬ ਐਡਾ ਵੱਡਾ ਸਿਹਰਾ ਥੋੜਾ ਹੁੰਦਾ ਕਿ ਕਾਂਗਰਸ ਪਾਰਟੀ ਸਾਡੇ ਰਾਜ 'ਚ ਪ੍ਰਧਾਨਗੀ 'ਚ ਕਾਂਗਰਸ ਵਾਪਸ ਆ ਜਾਏ, ਇਹ ਬੜੀ ਵੱਡੀ ਗੱਲ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈਗੇ ਨੇ ਨਾ, ਤੁਸੀਂ ਕਿੰਨਾ ਮਿਲਣ ਜਾਂਦੇ ਹੋ? ਕਿੰਨੇ ਕੁ ਲੋਕ ਸਲਾਉਂਦੇ ਆ ਪੰਜਾਬ ਦੇ? ਬਾਦਲ ਸਾਹਿਬ 5 ਵਾਰੀ ਰਹਿ ਕੇ ਕਿੰਨੇ ਕੁ ਸਲਾਉਂਦੇ ਆ? ਸੋ ਐ ਕੋਈ ਜ਼ਰੂਰੀ ਨਹੀਂਗਾ ਵੀ ਜਿਹੜਾ ਮੁੱਖ ਮੰਤਰੀ ਨਹੀਂ ਬਣੇਗਾ ਉਹ ਮਰ ਜਾਏਗਾ ਔਰ ਇੱਕ ਉਹਦਾ ਜਾਨ ਨਿਕਲ ਜਾਏਗੀ, ਉਹ ਤੋਂ ਬਿਨਾਂ ਵੀ ਇੱਕ ਜੀਵਨ ਹੈਗਾ। ਸੋ ਕਾਂਗਰਸੀ ਭਰਾਓ, ਤੁਸੀਂ ਬਹੁਤ ਚੰਗੇ ਲੋਕ ਐ, ਸਾਨੂੰ ਫੇਰ ਬਾਰ-ਬਾਰ ਸਾਨੂੰ ਸਾਰਿਆਂ ਨੂੰ ਮੌਕਾ ਦਿੰਦੇ ਆ। ਸਾਰੇ ਮੰਚ ਤੇ ਸਾਡੇ ਲੀਡਰ ਸਾਹਿਬਾਨ, ਇਹਨਾਂ ਚੋਂ ਕੋਈ ਵੀ ਐਸਾ ਲੀਡਰ ਧਰਮ ਨਾਲ ਮੈਨੂੰ ਨਜ਼ਰ ਆਉਂਦਾ ਹੋਵੇ ਤਾਂ ਮੈਂ ਕਹਿ ਦਿਆਂ, ਇੱਕ ਵੀ ਕੋਈ ਐ ਨਹੀਂਗਾ ਕੋਈ ਫਰਜ਼ੀ ਵਾਲਾ ਹੈ ਜਾਂ ਕੋਈ ਫਲਾਂ ਹੈ। ਹਰ ਵਿਅਕਤੀ ਦੀ ਆਪਦੀ ਆਪਦੀ ਮਿਹਨਤ ਹੈ, ਹਰ ਵਿਅਕਤੀ ਆਪਦੇ ਆਪਦੇ ਖਿੱਤੇ ਦੇ ਵਿੱਚ ਮਿਹਨਤ ਕਰਦਾ ਹੈ ਔਰ ਥੱਲੇ ਗਰਾਊਂਡ ਨਾਲ ਜੁੜੇ ਹੋਏ ਸਾਡੇ ਅੱਜ ਦੇ ਲੀਡਰ ਹੈ। ਮੈਂ ਤੁਹਾਨੂੰ ਕਹਿ ਚੁੱਕਿਆ ਵੀ ਇੱਕ ਅੱਧਾ ਲੀਡਰ ਹੋਊਗਾ ਪੰਜਾਬ ਲੈਵਲ ਤੇ ਵੀ ਜਿਹੜਾ ਹਵਾ ਵਾਲਾ ਹੋਏਗਾ, ਮੈਨੂੰ ਤਾਂ ਉਹ ਵੀ ਨਹੀਂ ਲੱਗਦਾ। ਅਦਰਵਾਈਜ਼ ਅੱਜ ਬਹੁਤ ਸਾਰੇ ਲੀਡਰ, ਉਹਨਾਂ ਨੂੰ ਪਤਾ ਕਿ ਅਗਰ ਵਰਕਰ ਦੀ ਕਦਰ ਕਰਾਂਗੇ ਤਾਂ ਕਾਂਗਰਸ ਪਾਰਟੀ ਜਿਉਂਦੀ ਰਹੇਗੀ ਤੇ ਅਸੀਂ ਜਿਉਂਦੇ ਰਵਾਂਗੇ, ਤੇ ਨਹੀਂ ਅਸੀਂ ਵੀ ਮਰ ਜਾਵਾਂਗੇ ਤੇ ਕਾਂਗਰਸ ਪਾਰਟੀ। ਸੋ ਤੁਹਾਡਾ ਧੰਨਵਾਦ, thank you so much. ਤੁਸੀਂ ਲੋਕ ਆਏ, ਅਸੀਂ ਥੋੜਾ ਸਮਾਂ ਲਿਆ, ਬਹੁਤ ਸਾਰੇ ਭਾਵਨਾ ਸੀਗੀਆਂ। ਮੈਂ ਤਾਂ ਕਹਿ ਰਿਹਾ ਸੀ, ਕਈ ਵਾਰੀ ਅੰਕਲ ਸਾਹਿਬਾਨ, ਕਈ ਵਾਰੀ ਜਦੋਂ ਗਰਮ ਬੋਲਦੇ ਆ ਬੰਦਾ, ਉਹਨੂੰ ਚੰਗਾ ਤਾਂ ਲੱਗਦਾ, ਪਰ ਕਈ ਵਾਰੀ ਆ ਇੰਡੀਆ ਨਿਊਜ਼ ਵਾਲੇ, ANI ਵਾਲੇ, ਇਹਨਾਂ ਨੇ ਹੋਰ ਹੀ ਨਾ ਘੁਮਾ ਦੇਣ ਵੀ ਯਾਰ ਅੱਜ ਤਾਂ ਉੱਥੇ ਗੜਬੜ ਹੋ ਗਈ। ਸੁਝਾਅ ਹੈ ਮੇਰੇ ਕਹਿਣ ਦਾ ਮਤਲਬ, ਜਗ੍ਹਾ ਤੇ ਸਮਾਂ ਸਾਨੂੰ ਜ਼ਰੂਰ ਦੇਖ ਕੇ, ਸਾਡੇ ਪੰਜਾਬ ਦੇ ਸਾਰੇ ਲੀਡਰ ਸਤਿਕਾਰਯੋਗ ਨੇ, ਸਾਰੇ ਆਗੂ ਸਤਿਕਾਰਯੋਗ ਨੇ, ਸਾਰੇ ਮੇਰੇ ਤੋਂ ਵੱਧ ਤਜਰਬੇਦਾਰ ਨੇ, ਸਾਰੇ ਲੀਡਰ ਮੇਰੇ ਨਾਲੋਂ ਵੱਧ ਸਿਆਣੇ ਨੇ, ਸਾਰਿਆਂ ਤੋਂ ਮੈਂ ਕੁਝ ਸਿੱਖ ਸਕਦਾ ਹਾਂ, ਇਹ ਮੈਂ ਭਾਵਨਾ ਹਮੇਸ਼ਾ ਰੱਖਦਾ ਹਾਂ। ਕਦੇ ਕਦੇ ਗਲਤੀਆਂ ਵੀ ਹੋ ਜਾਂਦੀਆਂ ਜ਼ਿੰਦਗੀ 'ਚ, ਇਨਸਾਨ ਗਲਤੀਆਂ ਦਾ ਪੁਤਲਾ ਹੈ। ਸੋ ਕਿਰਪਾ ਕਰਕੇ ਜਿੱਥੇ ਪੰਜਾਬ ਪ੍ਰਧਾਨ ਤੋਂ ਗਲਤੀ ਹੋਵੇ, ਟੈਲੀਫੋਨ ਕਰਕੇ ਤੁਸੀਂ ਮੈਨੂੰ ਦੱਸ ਦਿਆ ਕਰੋ, ਤਾਂ ਜੋ ਮੈਂ ਆਪਦੀ ਗਲਤੀ ਸੁਧਾਰੂੰਗਾ। ਰੋਜ਼ ਮੈਂ ਗਲਤੀ ਕਿਤੇ ਕਰਦਾ ਹਾਂ ਤਾਂ ਮੈਂ ਉਹਨੂੰ ਸੁਧਾਰਨ ਵਾਸਤੇ ਤਿਆਰ ਹੈਗਾ। ਲੀਡਰ ਸਾਹਿਬਾਨ ਤਾਂ ਮੇਰੇ ਵੱਡੇ ਭਰਾ ਨੇ ਸਾਰੇ, ਚਾਹੇ ਉਹ ਕੋਟਲੀ ਸਾਹਿਬ ਹੈ, ਪ੍ਰਗਟ ਜੀ ਹੈ, ਚਾਹੇ ਲਾਡੀ ਜੀ ਹੈ, ਹੈਨਰੀ ਸਾਹਿਬ ਹੈ, ਬੇਰੀ ਸਾਹਿਬ ਹੈ, ਜਿੰਦਰ ਜੀ ਹੈ। ਲੇਕਿਨ ਕੋਈ ਆਮ ਵਿਅਕਤੀ ਵੀ ਸੁਝਾਅ ਹੋਏਗਾ ਤਾਂ ਉਹਨੂੰ ਆਪਦੀ ਝੋਲੀ 'ਚ ਪਾ ਕੇ ਜ਼ਰੂਰ ਸਿਰ ਮੱਥੇ ਲਾ ਕੇ ਮੰਨਾਂਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਹਾਡੀ ਕਿਰਪਾ ਸਦਕੇ ਅੱਜ ਸਾਡਾ ਜਿਹੜਾ ਪੰਜਾਬ ਦੇ ਵਿੱਚ ਇੱਕ ਵਾਜਾ ਵੱਜਣ ਲੱਗਿਆ ਕਿ ਕਾਂਗਰਸ ਆ ਰਹੀ ਹੈ, ਆ ਰਹੀ ਹੈ, ਆ ਰਹੀ ਹੈ। ਰੱਬ ਦੇ ਵਾਸਤੇ ਆ ਜਿਹੜੇ ਹਜ਼ਾਰ ਲੋਕ, 500 ਲੋਕ ਬੈਠੇ ਹੋ, ਇਸ 500 ਲੋਕ ਦੇ ਨਾਲ ਅੱਗੇ 5-7 ਲੱਖ ਬੰਦਾ ਜੁੜਿਆ ਹੋਇਆ ਹੈ, ਹਰੇਕ ਹਲਕੇ ਦਾ 1.5-1.5 ਲੱਖ ਬੰਦਾ। ਆਪਾਂ ਸਾਰੇ ਰੱਬ ਦੇ ਵਾਸਤੇ 1.5-2 ਸਾਲ ਮਿਹਨਤ ਕਰਕੇ ਤੇ ਜਾਬਤੇ 'ਚ ਰਹਿ ਕੇ ਦੁਬਾਰੇ ਸਰਕਾਰ ਨੂੰ ਲਿਆ ਕੇ ਲੋਕਾਂ ਦਾ ਮਾਣ ਸਨਮਾਨ ਵਧਾਈਏ। ਔਰ ਜੇ 10 ਸਾਲ ਲਗਾਤਾਰ ਟੁੱਟ ਗਏ ਆਪਾਂ, ਫਿਰ ਮੁਸ਼ਕਿਲ ਜਿਹੜਾ ਪੈਣਾ ਹੈ, ਉਹ ਬਹੁਤ ਲੰਮਾ ਹੋ ਜਾਣਾ ਹੈ। ਫਿਰ ਉਹ ਕਿਸੇ ਦੇ ਵੱਸ ਦੀ ਗੱਲ ਰਹਿਣੀ ਨਹੀਂ। ਪਹਿਲੀ ਕੁਰਸੀ, ਦੂਜੀ ਕੁਰਸੀ, ਤੀਜੀ ਕੁਰਸੀ, ਚੌਥੀ ਕੁਰਸੀ, ਇਹ ਮਿਲ ਜਾਣੀ ਹੈ ਹਰੇਕ ਨੂੰ। ਮੈਨੂੰ ਨਹੀਂ ਲੱਗਦਾ ਕੋਈ ਇਸ ਤੋਂ ਵਾਂਝਾ ਰਹਿ ਜਾਣਾ। ਸੋ ਜੇ ਕਿਤੇ ਘਰੇ ਕੁਝ ਗੱਲ ਬਣੂਗੀ, ਸਿਆਣੇ ਕਹਿੰਦੇ ਆਪ ਦਾ ਮਾਰੂ ਤੇ ਛਾਵੇਂ ਸਿੱਟੂ। ਸਰਕਾਰ ਬਣੂਗੀ ਤਾਂ ਕਿਤੇ ਮਾੜਾ ਮੋਟਾ ਘੱਟ ਵੀ ਚੱਲਦੀ ਹੋਊਗੀ ਤਾਂ ਟੌਰ ਟੱਪਾ ਤਾਂ ਰਹੂਗਾ ਹੀ ਰਹੂਗਾ। ਤੇ ਜੇ ਸਰਕਾਰ ਨਾ ਹੋਈ ਤਾਂ ਰੋਜ਼ ਡਰਦੇ ਰਹਿੰਦੇ ਵੀ ਭਗਵੰਤ ਸਿੰਘ ਮਾਨ ਉੱਥੋਂ ਨਾ ਫੜ ਲੈਣ, ਉਹ ਨਾ ਕਰ ਦੇਣ, ਉਹ ਨਾ ਕਰ ਦੇਣ। ਤੇ ਆਪਦੀ ਸਰਕਾਰ 'ਚ ਬਈ ਟੌਰ ਟੱਪਾ ਤਾਂ ਰਹਿੰਦਾ ਹੀ ਰਹਿੰਦਾ, ਭਾਵੇਂ ਬਲਾਕ ਦਾ ਪ੍ਰਧਾਨ ਹੋਵੇ, ਇੱਕ ਵਾਰੀ ਤੇ ਜਾ ਕੇ ਥਾਣੇ 'ਚ ਮਾਰਦਾ ਬੜ੍ਹਕਾਂ, ਭਾਵੇਂ ਗੱਲ ਜਮਾਂ ਨਾ ਕੋਈ ਸੁਣੇ, ਪਰ ਉਹਨੂੰ ਸੁੱਤੇ ਪਏ ਨੂੰ ਇਹ ਮਾਣ ਹੁੰਦਾ ਵੀ ਮੈਨੂੰ ਹੱਥ ਨਹੀਂ ਕੋਈ ਲਾ ਸਕਦਾ। ਸੋ ਤਗੜੇ ਰਹੋ ਤੇ ਸਰਕਾਰ ਬਣਾਓ।
ਭਾਵੇਂ ਕਿਸ ਕੋਈ ਚੰਗਾ ਲੱਗਦਾ, ਭਾਵੇਂ ਨਹੀਂ ਲੱਗਦਾ, ਪਰ ਸਾਡਾ ਨਿਸ਼ਾਨਾ ਹੁਣ ਸਰਕਾਰ ਹੋਣੀ ਚਾਹੀਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਕੋਟਨ ਕੋਟ ਧੰਨਵਾਦ ਆਏ। ਮੈਂ ਖਾਸ ਕਰਕੇ ਬੇਰੀ ਸਾਹਿਬ ਦਾ ਤੇ ਲਾਡੀ ਜੀ ਦਾ, ਜ਼ਿਲ੍ਹਾ ਪ੍ਰਧਾਨ ਦੇ ਹੋਣ ਦੇ ਨਾਤੇ ਸਾਡੇ ਦੋਵੇਂ ਵਾਈਸ ਪ੍ਰਧਾਨਾਂ ਦਾ, ਪਵਨ ਜੀ ਦਾ ਤੇ ਭੱਲਾ ਜੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਕਿ ਤੁਸੀਂ ਸਾਰਿਆਂ ਨੂੰ ਇਕੱਠੇ ਕਰਕੇ ਜਿਹੜੀ ਮੀਟਿੰਗ ਕਰਾਈ ਹੈ, ਤੁਹਾਡਾ ਦੋਨਾਂ ਜਾਣਿਆਂ ਦਾ ਬਹੁਤ ਸ਼ੁਕਰਗੁਜ਼ਾਰ। और दल्ली साहब, आप आए, इतनी दूर से आप आ रहे हैं, रोज जा रहे हैं, जिला जिला पर जा रहे हैं। ऐसे प्रभारी हमें चाहिए थे जो गांव गांव, ढाणी ढाणी हो जाए और जो हर व्यक्ति को 2 साल बाद जानने लगे कि किसके पास कितना सामान है, किसके पास कितना सामान है। ऐसा प्रभारी हमें मिलना चाहिए था। आपका धन्यवाद कि आप भी जलंधर और हर जिले में जा रहे हैं। ਚੰਗਾ ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਹਿੰਦ, ਜੈ।